ਸਲੈਂਸਰ ਚੇਂਜ ਆ ਤੇਰਾ। ਲਿਆ ਹੋ ਉਹਦੀ ਆਰਸੀ ਵਗੈਰਾ ਕਿੱਥੇ ਹਾਂ?
ਹੈਗਾ ਤੇਰੇ ਕੋਲ?
ਦਿਖਾਓ ਆਰਸੀ।
ਆਰਮੀ ਚ ਕੌਣ ਆ ਤੁਹਾਡੇ?
ਦੇਵ ਲੈ ਚਲੇ ਨੂੰ ਯਾਰ।
ਤੇ ਕਾਗਜ਼।
ਜਿਹੜਾ ਤੇਰਾ ਨੰਬਰ ਹੈ, ਪੈਟਰਨ ਹੈ, ਤੂੰ ਚਲਾ ਨਹੀਂ ਸਕਦਾ ਮੋਟਰਸਾਈਕਲ, ਬਾਹਰ ਨਹੀਂ ਕੱਢ ਸਕਦਾ। ਇੱਥੇ ਕੋਈ ਚੋਰੀ, ਕੋਈ ਡਕੈਤੀ ਕਰਕੇ ਬੰਦਾ ਲੰਘ ਰਿਹਾ, ਅਸੀਂ ਨੰਬਰ ਨੋਟ ਕਰਨਾ, ਤੇਰਾ ਨੰਬਰ ਹੀ ਨਹੀਂ ਪੜਿਆ ਜਾ ਸਕਦਾ।
सर, वो तो दूसरा है ना, वो तो इन्होंने।
ਨੰਬਰ ਨਹੀਂ, ਨੰਬਰ ਅਲਾਉਡ ਨਹੀਂ। ਤੇਰੇ ਕੋਲ ਜੇ ਕੋਈ ਲਾਇਸੈਂਸ ਹੈਗਾ, ਕੋਈ ਆਰਸੀ ਹੈਗੀ, ਲੈ। ਜਿਹੜਾ ਨੰਬਰ ਪਲੇਟ ਸਰ।
ਹੈਲਮਟ ਨਹੀਂ ਲਿਆ? ਹੈਲਮਟ ਕਾਹਤੇ ਨਹੀਂ ਲਿਆ? ਹੈਲਮਟ ਲੈ ਕੇ ਆਉਣਾ ਤੇ ਆਪਾਂ ਤਾਂ ਠੀਕ ਆ। ਯਾਰ, ਦੇ ਦਿਓ ਬਾਈਕ ਉਧਰ।
0 ਜੀ ਔਰ ਪੰਜਾਬ
ਮੈਂ ਸਾਰੇ
ਹੈਲਮਟ ਲਾਇਆ ਕਰੋ ਪੁੱਤ, ਸਭ ਤੋਂ ਬੰਦਾ ਚੋਰੀ ਚੋਰੀ ਜਾਂਦਾ ਠੀਕ ਹੈ। ਰੋਡ ਤੇ ਬੰਦਾ ਇਹ ਗਿਰਦਾ।
ਨਹੀਂ, ਹਾਈ ਜੈਨੂਨ ਗਲਤ ਹੈ ਹੀ ਨਹੀਂ ਇਹ। ਲਓ ਜੀ।
ਬਿਲਕੁਲ ਬਿਲਕੁਲ ਨਹੀਂ ਹੈ ਤਾਂ ਇਹ ਰੋਡ ਤੇ ਵੈਸੇ ਵੀ ਹੁੰਦਾ, ਨੋ ਡਾਊਟ।
ਚਾਰ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼, ਜੋ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਾਡੀ ਜਿਹੜੀ ਟ੍ਰੈਫਿਕ ਆ ਉਹ ਪੂਰੀ ਜਿਹੜੀ ਆ ਐਕਟਿਵ ਆ, ਔਰ ਅਸੀਂ ਵੱਖ-ਵੱਖ ਜਗ੍ਹਾ ਤੇ ਜਿਹੜੇ ਆ ਇਹ ਨਾਕੇ ਲਾ ਕੇ ਜਿਹੜੇ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰ ਰਹੇ ਆ ਤਾਂ ਉਹਨਾਂ ਦੇ ਚਲਾਨ ਕੱਟ ਰਹੇ ਆ। ਔਰ ਨਾਲ ਇਹ ਵੀ ਅਪੀਲ ਕਰ ਰਹੇ ਆ ਕਿ ਜਿਹੜੇ ਮੋਟਰਸਾਈਕਲ ਚਾਹੇ ਕਾਰਾਂ ਆ, ਕੋਈ ਵੀ ਵਹੀਕਲ ਆ, ਉਸ 'ਤੇ ਪੈਟਰਨ ਦਾ ਜੇਕਰ ਨੰਬਰ ਨਹੀਂ ਲੱਗਿਆ ਹੋਇਆ ਉਸ 'ਤੇ ਵੀ ਜਿਹੜਾ ਉਹ ਚਲਾਨ ਕੱਟਿਆ ਜਾਊਗਾ। ਸੋ ਮੈਂ ਅਪੀਲ ਕਰਦਾ ਕਿ ਆਪਣੇ ਬਹੁਤ ਸਾਰੇ ਇੱਦਾਂ ਦੇ ਵੀ ਵਹੀਕਲ ਹੈ ਜਿਹੜੇ ਲੋਕੀ ਬਹੁਤ ਛੋਟੇ ਨੰਬਰ ਲਗਾ ਕੇ ਚੱਲ ਰਹੇ ਆ। ਸੋ ਜਦੋਂ ਕੋਈ ਕ੍ਰਾਈਮ ਹੁੰਦਾ ਇਸ ਤਰ੍ਹਾਂ ਦਾ ਜਿਹੜਾ ਨੰਬਰ ਉਹ ਪੜ੍ਹਿਆ ਨਹੀਂ ਜਾਂਦਾ। ਸੋ ਇਹ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਜੋ ਵੀ ਉਹਨਾਂ 'ਤੇ ਉਹਨਾਂ ਦਾ ਚਲਾਨ ਹੈ ਉਹ ਕੱਟਿਆ ਜਾਏਗਾ, ਔਰ ਜਿਹੜੇ ਪਟਾਕੇ ਮਾਰ ਰਹੇ ਉਹਨਾਂ 'ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਇਹ ਦੁਕਾਨਦਾਰਾਂ ਦੇ ਉੱਤੇ ਵੀ ਕਾਰਵਾਈ ਹੋਗੀ ਜਿਹੜੇ ਸਲੈਂਸਰ ਵਗੈਰਾ ਚੇਂਜ ਕਰਾਉਂਦੇ ਆ?
ਬਿਲਕੁਲ, ਇਹ ਜਿਹੜੇ ਵੀ ਦੁਕਾਨਦਾਰ ਹੈ, ਅੱਜ ਤੋਂ ਬਾਅਦ ਜੇ ਕੋਈ ਵੀ ਇਸ ਤਰ੍ਹਾਂ ਦਾ ਪਾਇਆ ਗਿਆ ਆਪਾਂ ਨੂੰ ਜਿਸ ਨੇ ਸਲਾਂਸਰ ਚੇਂਜ ਕੀਤਾ, ਉਸ 'ਤੇ ਜਿਹੜਾ ਹੈ ਪਰਚਾ ਵੀ ਦਰਜ ਹੋਏਗਾ ਔਰ ਉਸ 'ਤੇ ਬਣਦੀ ਜੋ ਕਾਨੂੰਨੀ ਕਾਰਵਾਈ।
ਸਰ, ਅਕਸਰ ਦੇਖਿਆ ਜਾਏ ਸਕੂਲੀ ਬੱਚਿਆਂ ਵੱਲੋਂ ਜਿਹੜੇ ਬੁਲਟ ਪਟਾਕੇ ਮੈਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਦਾ ਕਿ ਅੱਜ ਤੋਂ ਬਾਅਦ ਬਿਲਕੁਲ ਜਿਹੜਾ ਹੈ ਮੋਟਰਸਾਈਕਲ ਸਲਾਂਸਰ ਜਿਹੜਾ ਕਿ ਪਟਾਕਾ ਮਾਰੂਗਾ ਉਹਨੂੰ ਚੇਂਜ ਕਰ ਲੈਣ। ਕੋਈ ਵੀ ਉਹਦੀ ਅਪੀਲ, ਕਿਸੇ ਦੀ ਵੀ ਦਲੀਲ ਕੋਈ ਸੁਣੀ ਨਹੀਂ ਜਾਣੀ, ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਣੀ ਆ।
ਸਲਾਂਸਰ ਚੇਂਜ ਹੈ ਤੇਰਾ? ਲਿਆ ਹੋ ਉਹਦੀ ਆਰਸੀ ਵਗੈਰਾ ਕਿੱਥੇ ਹੈ?
ਆਰਮੀ ਚ ਕੌਣ ਆ ਤੁਹਾਡੇ?
ਦੇਵ ਲੈ ਚਲੇ ਨੂੰ ਯਾਰ, ਜਿਹੜਾ ਤੇਰਾ ਨੰਬਰ ਹੈ ਪੈਟਰਨ ਦਾ, ਤੂੰ ਚਲਾ ਨਹੀਂ ਸਕਦਾ ਮੋਟਰਸਾਈਕਲ, ਬਾਹਰ ਨਹੀਂ ਕੱਢ ਸਕਦਾ। ਇੱਥੇ ਕੋਈ
ਸਰ, ਸਲੈਂਸਰ ਦੂਸਰਾ ਵੀ ਹੈ।
ਚੋਰੀ, ਕੋਈ ਡਕੈਤੀ ਕਰਕੇ ਬੰਦਾ ਲੰਘ ਰਿਹਾ, ਅਸੀਂ ਨੰਬਰ ਨੋਟ ਕਰਨਾ, ਤੇਰਾ ਨੰਬਰ ਹੀ ਨਹੀਂ ਪੜਿਆ ਜਾ ਸਕਦਾ।
सर, वो तो दूसरा हैगा, वो तो इन्होंने।
ਨੰਬਰ ਨਹੀਂ, ਨੰਬਰ ਅਲਾਉਡ ਨਹੀਂ ਬਿਲਕੁਲ।
ਸਰ, ਠੀਕ ਹੈ ਜੀ।
ਜੇ ਕੋਈ ਲਾਇਸੈਂਸ ਹੈਗਾ ਤੇ ਆਰਸੀ ਇਹਦੀ ਲੈ।
ਇਹਨਾਂ ਨੰਬਰ ਪਲੇਟ ਸਰ।
ਹੈਲਮਟ ਨਹੀਂ ਲਿਆ? ਹੈਲਮਟ ਕਾਹਤੇ ਨਹੀਂ ਲਿਆ? ਹੈਲਮਟ ਲੈ ਕੇ ਆਉਣਾ ਤੇ ਆਪਾਂ ਠੀਕ ਆ। ਸਾਹਿਬ ਦੇ ਦਿਓ ਬਾਈਕ ਉੱਧਰ।
ਹੈਲਮਟ ਲਾਇਆ ਕਰੋ ਪੁੱਤ, ਸਭ ਤੋਂ ਬੰਦਾ ਜ਼ਰੂਰੀ ਹੈ ਰੋਡ ਤੇ ਬੰਦਾ
ਨਹੀਂ ਨਹੀਂ, ਹਾਈ ਜੈਨੂੰ ਨਾ ਗਲਤ ਹੈ ਹੀ ਨਹੀਂ ਇਹ। ਲਓ ਜੀ।
ਬਿਲਕੁਲ ਬਿਲਕੁਲ ਨਹੀਂ ਹੈ ਤਾਂ ਇਹ ਰੋਡ ਤੇ ਵੈਸੇ ਵੀ ਹੁੰਦਾ, ਨੋ ਡਾਊਟ।
ਚਾਰ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼, ਜੋ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਾਡੀ ਜਿਹੜੀ ਟ੍ਰੈਫਿਕ ਆ, ਉਹ ਪੂਰੀ ਜਿਹੜੀ ਆ ਐਕਟਿਵ ਆ ਔਰ ਅਸੀਂ ਵੱਖ-ਵੱਖ ਜਗ੍ਹਾ ਤੇ ਜਿਹੜੇ ਆ ਇਹ ਨਾਕੇ ਲਾ ਕੇ ਜਿਹੜੇ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰ ਰਹੇ ਆ, ਤਾਂ ਉਹਨਾਂ ਦੇ ਚਲਾਨ ਕੱਟ ਰਹੇ ਆ। ਔਰ ਨਾਲ ਇਹ ਵੀ ਅਪੀਲ ਕਰ ਰਹੇ ਆ ਕਿ ਜਿਹੜੇ ਮੋਟਰਸਾਈਕਲ ਚਾਹੇ ਕਾਰਾਂ ਆ, ਕੋਈ ਵੀ ਵਹੀਕਲ ਆ, ਉਸ ਤੇ ਪੈਟਰਨ ਦਾ ਜੇਕਰ ਨੰਬਰ ਨਹੀਂ ਲੱਗਿਆ ਹੋਇਆ, ਉਸ 'ਤੇ ਵੀ ਜਿਹੜਾ ਉਹ ਚਲਾਨ ਕੱਟਿਆ ਜਾਊਗਾ। ਸੋ ਮੈਂ ਅਪੀਲ ਕਰਦਾ ਕਿ ਆਪਣੇ ਬਹੁਤ ਸਾਰੇ ਇੱਦਾਂ ਦੇ ਵੀ ਵਹੀਕਲ ਹੈ ਜਿਹੜੇ ਲੋਕੀ ਬਹੁਤ ਛੋਟੇ ਨੰਬਰ ਲਗਾ ਕੇ ਚੱਲ ਰਹੇ ਆ। ਸੋ ਜਦੋਂ ਕੋਈ ਕ੍ਰਾਈਮ ਹੁੰਦਾ, ਇਸ ਤਰ੍ਹਾਂ ਦਾ ਜਿਹੜਾ ਨੰਬਰ ਉਹ ਪੜ੍ਹਿਆ ਨਹੀਂ ਜਾਂਦਾ। ਸੋ ਇਹ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਜੋ ਵੀ ਉਹਨਾਂ 'ਤੇ ਉਹਨਾਂ ਦਾ ਚਲਾਨ ਹੈ ਉਹ ਕੱਟਿਆ ਜਾਏਗਾ ਔਰ ਜਿਹੜੇ ਪਟਾਕੇ ਮਾਰ ਰਹੇ ਆ, ਉਹਨਾਂ 'ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਇਹ ਦੁਕਾਨਦਾਰਾਂ ਦੇ ਉੱਤੇ ਵੀ ਕਾਰਵਾਈ ਹੋਗੀ ਜਿਹੜੇ ਸਲੈਂਸਰ ਵਗੈਰਾ ਚੇਂਜ ਕਰਾਉਂਦੇ ਆ?
ਬਿਲਕੁਲ, ਇਹ ਜਿਹੜੇ ਵੀ ਦੁਕਾਨਦਾਰ ਹੈ, ਅੱਜ ਤੋਂ ਬਾਅਦ ਜੇ ਕੋਈ ਵੀ ਇਸ ਤਰ੍ਹਾਂ ਦਾ ਪਾਇਆ ਗਿਆ ਆਪਾਂ ਨੂੰ, ਜਿਸ ਨੇ ਸਲਾਂਸਰ ਚੇਂਜ ਕੀਤਾ, ਉਸ 'ਤੇ ਜਿਹੜਾ ਹੈ ਪਰਚਾ ਵੀ ਦਰਜ ਹੋਏਗਾ ਔਰ ਉਸ 'ਤੇ ਬਣਦੀ ਜੋ ਕਾਨੂੰਨੀ ਕਾਰਵਾਈ।
ਸਰ, ਅਕਸਰ ਦੇਖਿਆ ਜਾਏ ਸਕੂਲੀ ਬੱਚਿਆਂ ਵੱਲੋਂ ਜਿਹੜੇ ਬੁਲਟ ਪਟਾਕੇ ਮੈਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਦਾ ਕਿ ਅੱਜ ਤੋਂ ਬਾਅਦ ਬਿਲਕੁਲ ਜਿਹੜਾ ਹੈ ਮੋਟਰਸਾਈਕਲ ਸਲੈਂਸਰ ਜਿਹੜਾ ਕਿ ਪਟਾਕਾ ਮਾਰੂਗਾ, ਉਹਨੂੰ ਚੇਂਜ ਕਰ ਲੈਣ। ਕੋਈ ਵੀ ਉਹਦੀ ਅਪੀਲ, ਕਿਸੇ ਦੀ ਵੀ ਦਲੀਲ ਕੋਈ ਸੁਣੀ ਨਹੀਂ ਜਾਣੀ, ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਣੀ ਆ।
ਸਲੈਂਸਰ ਚੇਂਜ ਹੈ ਤੇਰਾ। ਲਿਆ ਹੋ ਜੀ ਆਰਸੀ ਵਗੈਰਾ ਕਿੱਥੇ ਹਾਂ? ਹੈਗਾ ਤੇਰੇ ਕੋਲ? ਦਿਖਾਓ ਆਰਸੀ। ਆਰਮੀ ਚ ਕੌਣ ਆ ਤੁਹਾਡੇ?
ਦੇਵ ਲੈ ਚਲੇ ਨੂੰ ਯਾਰ। ਜਿਹੜਾ ਤੇਰਾ ਨੰਬਰ ਹੈ, ਪੈਟਰਨ ਹੈ, ਤੂੰ ਚਲਾ ਨਹੀਂ ਸਕਦਾ ਮੋਟਰਸਾਈਕਲ, ਬਾਹਰ ਨਹੀਂ ਕੱਢ ਸਕਦਾ। ਇੱਥੇ ਕੋਈ
ਸਰ, ਸਲੈਂਸਰ ਦੂਸਰਾ ਵੀ ਹੈ।
ਕੋਈ ਚੋਰੀ, ਕੋਈ ਡਕੈਤੀ ਕਰਕੇ ਬੰਦਾ ਲੰਘ ਰਿਹਾ, ਅਸੀਂ ਨੰਬਰ ਨੋਟ ਕਰਨਾ, ਤੇਰਾ ਨੰਬਰ ਹੀ ਨਹੀਂ ਪੜਿਆ ਜਾ ਸਕਦਾ।
ਸਰ, ਉਹ ਤਾਂ ਦੂਸਰਾ ਹੈਗਾ, ਉਹ ਤਾਂ
ਨੰਬਰ ਨਹੀਂ, ਨੰਬਰ ਅਲਾਉਡ ਨਹੀਂ ਤੇਰੇ ਕੋਲ। ਜੇ ਕੋਈ ਲਾਇਸੈਂਸ ਹੈਗਾ ਤੇ ਆਰਸੀ ਹੈਗੀ, ਲੈ। ਬਿਨਾਂ ਨੰਬਰ ਤੋਂ ਕਰ ਸਕਦਾ।
ਹੈਲਮਟ ਨਹੀਂ ਲਿਆ? ਹੈਲਮਟ ਕਾਹਤੇ ਨਹੀਂ ਲਿਆ? ਹੈਲਮਟ ਲੈ ਕੇ ਆਉਣਾ ਤੇ ਤੈਨੂੰ ਤਾਂ ਸ਼ੌਂਕ ਆ, ਠੀਕ ਆ? ਸਰ, ਦੇ ਦਿਓ ਬਾਈਕ ਉੱਧਰ।
ਹੈਲਮਟ ਲਾਇਆ ਕਰੋ ਪੁੱਤ, ਸਭ ਤੋਂ ਬੰਦਾ ਜ਼ਰੂਰੀ ਗੱਲ ਹੈ। ਰੋਡ ਤੇ ਬੰਦਾ ਇਹ ਦੇਖਦਾ।
ਨਹੀਂ, ਹੈ ਹੀ ਜੈਨੂਨ, ਗਲਤ ਹੈ ਹੀ ਨਹੀਂ ਇਹ। ਲਓ ਜੀ।
ਬਿਲਕੁਲ ਬਿਲਕੁਲ ਨਹੀਂ ਹੈ ਤਾਂ ਇਹ ਰੋਡ ਤੇ ਵੈਸੇ ਵੀ ਹੁੰਦਾ, ਨੋ ਡਾਊਟ।
ਚਾਰ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਜੋ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਾਡੀ ਜਿਹੜੀ ਟ੍ਰੈਫਿਕ ਆ ਉਹ ਪੂਰੀ ਜਿਹੜੀ ਆ ਐਕਟਿਵ ਆ ਔਰ ਅਸੀਂ ਵੱਖ-ਵੱਖ ਜਗ੍ਹਾ ਤੇ ਜਿਹੜੇ ਆ ਇਹ ਨਾਕੇ ਲਾ ਕੇ ਜਿਹੜੇ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰ ਰਹੇ ਆ ਤਾਂ ਉਹਨਾਂ ਦੇ ਚਲਾਨ ਕੱਟ ਰਹੇ ਆ ਔਰ ਨਾਲ ਇਹ ਵੀ ਅਪੀਲ ਕਰ ਰਹੇ ਆ ਕਿ ਜਿਹੜੇ ਮੋਟਰਸਾਈਕਲ ਚਾਹੇ ਕਾਰਾਂ ਆ, ਕੋਈ ਵੀ ਵਹੀਕਲ ਆ, ਉਸ ਤੇ ਪੈਟਰਨ ਦਾ ਜੇਕਰ ਨੰਬਰ ਨਹੀਂ ਲੱਗਿਆ ਹੋਇਆ ਉਸ 'ਤੇ ਵੀ ਜਿਹੜਾ ਉਹ ਚਲਾਨ ਕੱਟਿਆ ਜਾਊਗਾ। ਸੋ ਮੈਂ ਅਪੀਲ ਕਰਦਾ ਕਿ ਆਪਣੇ ਬਹੁਤ ਸਾਰੇ ਇੱਦਾਂ ਦੇ ਵੀ ਵਹੀਕਲ ਹੈ ਜਿਹੜੇ ਲੋਕੀ ਬਹੁਤ ਛੋਟੇ ਨੰਬਰ ਲਗਾ ਕੇ ਚੱਲ ਰਹੇ ਆ। ਸੋ ਜਦੋਂ ਕੋਈ ਕ੍ਰਾਈਮ ਹੁੰਦਾ ਇਸ ਤਰ੍ਹਾਂ ਦਾ ਜਿਹੜਾ ਨੰਬਰ ਉਹ ਪੜ੍ਹਿਆ ਨਹੀਂ ਜਾਂਦਾ। ਸੋ ਇਹ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਜੋ ਵੀ ਉਹਨਾਂ 'ਤੇ ਉਹਨਾਂ ਦਾ ਚਲਾਨ ਹੈ ਉਹ ਕੱਟਿਆ ਜਾਏਗਾ ਔਰ ਜਿਹੜੇ ਪਟਾਕੇ ਮਾਰ ਰਹੇ ਉਹਨਾਂ 'ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਇਹ ਦੁਕਾਨਦਾਰਾਂ ਦੇ ਉੱਤੇ ਵੀ ਕਾਰਵਾਈ ਹੋਗੀ ਜਿਹੜੇ ਸਲੈਂਸਰ ਵਗੈਰਾ ਚੇਂਜ ਕਰਾਉਂਦੇ ਆ?
ਬਿਲਕੁਲ, ਇਹ ਜਿਹੜੇ ਵੀ ਦੁਕਾਨਦਾਰ ਹੈ, ਅੱਜ ਤੋਂ ਬਾਅਦ ਜੇ ਕੋਈ ਵੀ ਇਸ ਤਰ੍ਹਾਂ ਦਾ ਪਾਇਆ ਗਿਆ ਆਪਾਂ ਨੂੰ, ਜਿਸ ਨੇ ਸਲਾਂਸਰ ਚੇਂਜ ਕੀਤਾ ਉਸ 'ਤੇ ਜਿਹੜਾ ਹੈ ਪਰਚਾ ਵੀ ਦਰਜ ਹੋਏਗਾ ਔਰ ਉਸ 'ਤੇ ਬਣਦੀ ਜੋ ਕਾਨੂੰਨੀ ਕਾਰਵਾਈ।
ਸਰ, ਅਕਸਰ ਦੇਖਿਆ ਜਾਏ ਸਕੂਲੀ ਬੱਚਿਆਂ ਵੱਲੋਂ ਜਿਹੜੇ ਬੁਲਟ ਪਟਾਕੇ ਮੈਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਦਾ ਕਿ ਅੱਜ ਤੋਂ ਬਾਅਦ ਬਿਲਕੁਲ ਜਿਹੜਾ ਹੈ ਮੋਟਰਸਾਈਕਲ ਸਲਾਂਸਰ ਜਿਹੜਾ ਕਿ ਪਟਾਕਾ ਮਾਰੂਗਾ ਉਹਨੂੰ ਚੇਂਜ ਕਰ ਲੈਣ। ਕੋਈ ਵੀ ਉਹਦੀ ਅਪੀਲ, ਕਿਸੇ ਦੀ ਵੀ ਦਲੀਲ ਕੋਈ ਸੁਣੀ ਨਹੀਂ ਜਾਣੀ, ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਣੀ ਆ।
ਸਲਾਂਸਰ ਚੇਂਜ ਆ ਤੇਰਾ? ਲਿਆ ਹੋ ਜੀ ਆਰਸੀ ਵਗੈਰਾ ਕਿੱਥੇ ਹਾਂ? ਦਿਖਾਓ ਆਰਸੀ। ਆਰਮੀ ਚ ਕੌਣ ਆ ਤੁਹਾਡੇ?
ਦੇਵ ਲੈ ਚੱਲ ਇਹਨੂੰ ਯਾਰ।
ਜਿਹੜਾ ਤੇਰਾ ਨੰਬਰ ਹੈ, ਪੈਟਰਨ ਹੈ, ਤੂੰ ਚਲਾ ਨਹੀਂ ਸਕਦਾ ਮੋਟਰਸਾਈਕਲ, ਬਾਹਰ ਨਹੀਂ ਕੱਢ ਸਕਦਾ। ਇੱਥੇ ਕੋਈ
ਸਰ, ਸੈਂਸਰ ਦੂਸਰਾ ਵੀ ਹੈ।
ਕੋਈ ਚੋਰੀ, ਕੋਈ ਡਕੈਤੀ ਕਰਕੇ ਬੰਦਾ ਲੰਘ ਰਿਹਾ, ਅਸੀਂ ਨੰਬਰ ਨੋਟ ਕਰਨਾ, ਤੇਰਾ ਨੰਬਰ ਹੀ ਨਹੀਂ ਪੜਿਆ ਜਾ ਸਕਦਾ।
ਉਹ ਤਾਂ ਦੂਸਰਾ ਹੈਗਾ, ਉਹ ਤਾਂ ਇਹਨਾਂ ਨੇ।
ਨੰਬਰ ਨਹੀਂ, ਨੰਬਰ ਅਲਾਉਡ ਨਹੀਂ।
ਸਰ, ਠੀਕ ਹੈ ਜੀ।
ਤੇਰੇ ਕੋਲ ਜੇ ਕੋਈ ਲਾਇਸੈਂਸ ਹੈਗਾ ਤੇ ਆਰਸੀ ਇਹਦੀ ਲੈ। ਜਿਹੜਾ ਨੰਬਰ ਕਿਹੜਾ ਸਰ?
ਹੈਲਮਟ ਨਹੀਂ ਲਿਆ? ਹੈਲਮਟ ਕਾਹਤੇ ਨਹੀਂ ਲਿਆ? ਹੈਲਮਟ ਲੈ ਕੇ ਆਉਣਾ ਠੀਕ ਆ? ਸਰ, ਦੇ ਦਿਓ ਬਾਈਕ ਉੱਧਰ।
ਇਹ
ਠੀਕ ਆ।
ਹੈਲਮਟ ਲਾਇਆ ਕਰੋ ਪੁੱਤ, ਸਭ ਤੋਂ ਬੰਦਾ ਜ਼ਰੂਰੀ ਹੈ ਨਹੀਂ ਰੋਡ ਤੇ ਬੰਦਾ ਇਹ ਦੇਖਣਾ।
ਘਰੇ ਦੇ ਨਾਲ ਚਲੋ ਫੋਟੋ ਤਾਂ ਪੁੱਤਰ ਨੇ ਉਹ ਬਿਲਕੁਲ
ਨਹੀਂ, ਹੈ ਹੀ ਜੈਨੂਨ, ਗਲਤ ਹੈ ਹੀ ਨਹੀਂ ਇਹ। ਲਓ ਜੀ।
ਬਿਲਕੁਲ ਬਿਲਕੁਲ ਨਹੀਂ ਹੈ ਤਾਂ ਇਹ ਰੋਡ ਤੇ ਵੈਸੇ ਵੀ ਹੁੰਦਾ, ਨੋ ਡਾਊਟ।
ਚਾਰ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼, ਜੋ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਾਡੀ ਜਿਹੜੀ ਟ੍ਰੈਫਿਕ ਆ, ਉਹ ਪੂਰੀ ਜਿਹੜੀ ਆ ਐਕਟਿਵ ਆ ਔਰ ਅਸੀਂ ਵੱਖ-ਵੱਖ ਜਗ੍ਹਾ ਤੇ ਜਿਹੜੇ ਆ ਇਹ ਨਾਕੇ ਲਾ ਕੇ ਜਿਹੜੇ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰ ਰਹੇ ਆ, ਤਾਂ ਉਹਨਾਂ ਦੇ ਚਲਾਨ ਕੱਟ ਰਹੇ ਆ ਔਰ ਨਾਲ ਇਹ ਵੀ ਅਪੀਲ ਕਰ ਰਹੇ ਆ ਕਿ ਜਿਹੜੇ ਮੋਟਰਸਾਈਕਲ ਚਾਹੇ ਕਾਰਾਂ ਆ, ਕੋਈ ਵੀ ਵਹੀਕਲ ਆ, ਉਸ ਤੇ ਪੈਟਰਨ ਦਾ ਜੇਕਰ ਨੰਬਰ ਨਹੀਂ ਲੱਗਿਆ ਹੋਇਆ, ਉਸ ਤੇ ਵੀ ਜਿਹੜਾ ਉਹ ਚਲਾਨ ਕੱਟਿਆ ਜਾਊਗਾ। ਸੋ ਮੈਂ ਅਪੀਲ ਕਰਦਾ ਕਿ ਆਪਣੇ ਬਹੁਤ ਸਾਰੇ ਇੱਦਾਂ ਦੇ ਵੀ ਵਹੀਕਲ ਹੈ ਜਿਹੜੇ ਲੋਕੀ ਬਹੁਤ ਛੋਟੇ ਨੰਬਰ ਲਗਾ ਕੇ ਚੱਲ ਰਹੇ ਆ, ਸੋ ਜਦੋਂ ਕੋਈ ਕ੍ਰਾਈਮ ਹੁੰਦਾ, ਇਸ ਤਰ੍ਹਾਂ ਦਾ ਜਿਹੜਾ ਨੰਬਰ ਉਹ ਪੜ੍ਹਿਆ ਨਹੀਂ ਜਾਂਦਾ। ਸੋ ਇਹ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਜੋ ਵੀ ਉਹਨਾਂ 'ਤੇ ਉਹਨਾਂ ਦਾ ਚਲਾਨ ਹੈ ਉਹ ਕੱਟਿਆ ਜਾਏਗਾ ਔਰ ਜਿਹੜੇ ਪਟਾਕੇ ਮਾਰ ਰਹੇ ਉਹਨਾਂ 'ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਇਹ ਦੁਕਾਨਦਾਰਾਂ ਦੇ ਉੱਤੇ ਵੀ ਕਾਰਵਾਈ ਹੋਗੀ ਜਿਹੜੇ ਸਲੈਂਸਰ ਵਗੈਰਾ ਚੇਂਜ ਕਰਾਉਂਦੇ ਆ?
ਬਿਲਕੁਲ, ਇਹ ਜਿਹੜੇ ਵੀ ਦੁਕਾਨਦਾਰ ਹੈ, ਅੱਜ ਤੋਂ ਬਾਅਦ ਜੇ ਕੋਈ ਵੀ ਇਸ ਤਰ੍ਹਾਂ ਦਾ ਪਾਇਆ ਗਿਆ ਆਪਾਂ ਨੂੰ, ਜਿਸ ਨੇ ਸਲਾਂਸਰ ਚੇਂਜ ਕੀਤਾ, ਉਸ 'ਤੇ ਜਿਹੜਾ ਹੈ ਪਰਚਾ ਵੀ ਦਰਜ ਹੋਏਗਾ ਔਰ ਉਸ 'ਤੇ ਬਣਦੀ ਜੋ ਕਾਨੂੰਨੀ ਕਾਰਵਾਈ।
ਸਰ, ਅਕਸਰ ਦੇਖਿਆ ਜਾਏ ਸਕੂਲੀ ਬੱਚਿਆਂ ਵੱਲੋਂ ਜਿਹੜੇ ਬੁਲਟ ਪਟਾਕੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਦਾ ਕਿ ਅੱਜ ਤੋਂ ਬਾਅਦ ਬਿਲਕੁਲ ਜਿਹੜਾ ਹੈ ਮੋਟਰਸਾਈਕਲ ਸਲਾਂਸਰ ਜਿਹੜਾ ਕਿ ਪਟਾਕਾ ਮਾਰੂਗਾ, ਉਹਨੂੰ ਚੇਂਜ ਕਰ ਲੈਣ। ਕੋਈ ਵੀ ਉਹਦੀ ਅਪੀਲ, ਕਿਸੇ ਦੀ ਵੀ ਦਲੀਲ ਕੋਈ ਸੁਣੀ ਨਹੀਂ ਜਾਣੀ। ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਣੀ ਆ।
ਸਲੈਂਸਰ ਚੇਂਜ ਹੈ ਤੇਰਾ? ਲਿਆ ਹੋ ਉਹਦੀ ਆਰਸੀ ਵਗੈਰਾ ਕਿੱਥੇ ਹੈ? ਦਿਖਾਓ ਆਰਸੀ।
ਆਰਮੀ ਚ ਕੌਣ ਆ ਤੁਹਾਡੇ?
ਦੇਵ ਲੈ ਚਲੇ ਨੂੰ ਯਾਰ, ਜਿਹੜਾ ਤੇਰਾ ਨੰਬਰ ਹੈ ਪੈਟਰਨ ਹੈ, ਤੂੰ ਚਲਾ ਨਹੀਂ ਸਕਦਾ ਮੋਟਰਸਾਈਕਲ, ਬਾਹਰ ਨਹੀਂ ਕੱਢ ਸਕਦਾ। ਇੱਥੇ ਕੋਈ
ਸਰ, ਸਲੈਂਸਰ ਦੂਸਰਾ ਵੀ ਹੈ ਜੀ।
ਚੋਰੀ, ਕੋਈ ਡਕੈਤੀ ਕਰਕੇ ਬੰਦਾ ਲੰਘ ਰਿਹਾ, ਅਸੀਂ ਨੰਬਰ ਨੋਟ ਕਰਨਾ, ਤੇਰਾ ਨੰਬਰ ਹੀ ਨਹੀਂ ਪੜਿਆ ਜਾ ਸਕਦਾ।
वो तो दूसरा रहेगा, वो तो इन्होंने।
ਨੰਬਰ ਨਹੀਂ, ਨੰਬਰ ਅਲਾਉਡ ਨਹੀਂ ਤੇਰੇ ਕੋਲ।
ਸਰ, ਠੀਕ ਹੈ ਜੀ।
ਜੇ ਕੋਈ ਲਾਇਸੈਂਸ ਹੈਗਾ ਤੇ ਆਰਸੀ ਇਹਦੀ ਲੈ, ਜਿਹੜਾ ਨੰਬਰ ਕਿਹੜਾ ਸਰ?
ਹੈਲਮਟ ਨਹੀਂ ਲਿਆ? ਹੈਲਮਟ ਕਾਹਤੇ ਲਿਆ? ਹੈਲਮਟ ਲੈ ਕੇ ਆਉਣਾ ਤੇ ਆਪਾਂ ਕੰਮ ਕਰ, ਠੀਕ ਆ? ਸਰ, ਦੇ ਦਿਓ ਬਾਈਕ ਉਧਰ।
ਇਹ ਨਹੀਂ ਹੋਇਆ।
ਠੀਕ ਆ।
0 4
ਮੈਂ ਕੱਪੜੇ ਸਾਰੇ ਪਾਉਣੇ।
ਓਏ।
ਲਾਇਆ ਕਰੋ ਪੁੱਤ, ਸਭ ਤੋਂ ਬੰਦਾ ਕੀਮਤੀ ਆ ਲਈ ਦਾ। ਹੁਣ ਅਸੀਂ ਇਹ ਕਿ ਬੰਦਾ ਇਹ
ਘਰੇ ਦੇ ਨਾਲ ਪੁਲਿਸ ਤਾਂ ਪੁੱਤ ਰਹੇ ਨੇ ਉਹ ਤੁਸੀਂ ਤਾਂ ਪਾਓ।
ਨਹੀਂ ਨਹੀਂ, ਹੈ ਹੀ ਜੈਨੂਨ, ਗਲਤ ਹੈ ਹੀ ਨਹੀਂ ਇਹ। ਲਓ ਜੀ,
ਬਿਲਕੁਲ ਬਿਲਕੁਲ ਨਹੀਂ ਹੈ ਤਾਂ ਇਹ ਰੋਡ ਤੇ ਵੈਸੇ ਵੀ ਹੁੰਦਾ, ਨੋ ਡਾਊਟ।
4।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਜੋ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਾਡੀ ਜਿਹੜੀ ਟ੍ਰੈਫਿਕ ਆ ਉਹ ਪੂਰੀ ਜਿਹੜੀ ਆ ਐਕਟਿਵ ਆ ਔਰ ਅਸੀਂ ਵੱਖ-ਵੱਖ ਜਗ੍ਹਾ ਤੇ ਜਿਹੜੇ ਆ ਇਹ ਨਾਕੇ ਲਾ ਕੇ ਜਿਹੜੇ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰ ਰਹੇ ਆ ਤਾਂ ਉਹਨਾਂ ਦੇ ਚਲਾਨ ਕੱਟ ਰਹੇ ਆ ਔਰ ਨਾਲ ਇਹ ਵੀ ਅਪੀਲ ਕਰ ਰਹੇ ਆ ਕਿ ਜਿਹੜੇ ਮੋਟਰਸਾਈਕਲ ਚਾਹੇ ਕਾਰਾਂ ਆ, ਕੋਈ ਵੀ ਵਹੀਕਲ ਆ, ਉਸ 'ਤੇ ਪੈਟਰਨ ਦਾ ਜੇਕਰ ਨੰਬਰ ਨਹੀਂ ਲੱਗਿਆ ਹੋਇਆ ਉਸ 'ਤੇ ਵੀ ਜਿਹੜਾ ਉਹ ਚਲਾਨ ਕੱਟਿਆ ਜਾਊਗਾ। ਸੋ ਮੈਂ ਅਪੀਲ ਕਰਦਾ ਕਿ ਆਪਣੇ ਬਹੁਤ ਸਾਰੇ ਇੱਦਾਂ ਦੇ ਵੀ ਵਹੀਕਲ ਹੈ ਜਿਹੜੇ ਲੋਕੀ ਬਹੁਤ ਛੋਟੇ ਨੰਬਰ ਲਗਾ ਕੇ ਚੱਲ ਰਹੇ ਆ। ਸੋ ਜਦੋਂ ਕੋਈ ਕ੍ਰਾਈਮ ਹੁੰਦਾ ਇਸ ਤਰ੍ਹਾਂ ਦਾ ਜਿਹੜਾ ਨੰਬਰ ਉਹ ਪੜ੍ਹਿਆ ਨਹੀਂ ਜਾਂਦਾ। ਸੋ ਇਹ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਜੋ ਵੀ ਉਹਨਾਂ 'ਤੇ ਉਹਨਾਂ ਦਾ ਚਲਾਨ ਹੈ ਉਹ ਕੱਟਿਆ ਜਾਏਗਾ ਔਰ ਜਿਹੜੇ ਪਟਾਕੇ ਮਾਰ ਰਹੇ ਉਹਨਾਂ 'ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਇਹ ਦੁਕਾਨਦਾਰਾਂ ਦੇ ਉੱਤੇ ਵੀ ਕਾਰਵਾਈ ਹੋਗੀ ਜਿਹੜੇ ਸਲੈਂਸਰ ਵਗੈਰਾ ਚੇਂਜ ਕਰਾਉਂਦੇ ਆ?
ਬਿਲਕੁਲ, ਇਹ ਜਿਹੜੇ ਵੀ ਦੁਕਾਨਦਾਰ ਹੈ, ਅੱਜ ਤੋਂ ਬਾਅਦ ਜੇ ਕੋਈ ਵੀ ਇਸ ਤਰ੍ਹਾਂ ਦਾ ਪਾਇਆ ਗਿਆ ਆਪਾਂ ਨੂੰ, ਜਿਸ ਨੇ ਸਲਾਂਸਰ ਚੇਂਜ ਕੀਤਾ ਉਸ 'ਤੇ ਜਿਹੜਾ ਹੈ ਪਰਚਾ ਵੀ ਦਰਜ ਹੋਏਗਾ ਔਰ ਉਸ 'ਤੇ ਬਣਦੀ ਜੋ ਕਾਨੂੰਨੀ ਕਾਰਵਾਈ।
ਸਰ, ਅਕਸਰ ਦੇਖਿਆ ਜਾਏ ਸਕੂਲੀ ਬੱਚਿਆਂ ਵੱਲੋਂ ਜਿਹੜੇ ਬੁਲਟ ਪਟਾਕੇ ਮੈਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹ ਅਪੀਲ ਕਰਦਾ ਕਿ ਅੱਜ ਤੋਂ ਬਾਅਦ ਬਿਲਕੁਲ ਜਿਹੜਾ ਹੈ ਮੋਟਰਸਾਈਕਲ ਸਲਾਂਸਰ ਜਿਹੜਾ ਕਿ ਪਟਾਕਾ ਮਾਰੂਗਾ ਉਹਨੂੰ ਚੇਂਜ ਕਰ ਲੈਣ। ਕੋਈ ਵੀ ਉਹਦੀ ਅਪੀਲ, ਕਿਸੇ ਦੀ ਵੀ ਦਲੀਲ ਕੋਈ ਸੁਣੀ ਨਹੀਂ ਜਾਣੀ, ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਣੀ ਆ।
ਸਲਾਂਸਰ ਚੇਂਜ ਆ ਤੇਰਾ। ਲਿਆ ਹੋ ਉਹਦੀ ਆਰਸੀ ਵਗੈਰਾ ਕਿੱਥੇ
ਹਾਂ,
ਹੈਗਾ ਤੇਰੇ ਕੋਲ?
ਦਿਖਾਓ ਆਰਮੀ ਚ ਕੌਣ ਆ ਤੁਹਾਡੇ?
ਦੇਵ ਲੈ ਚਲੇ ਨੂੰ ਯਾਰ। ਜਿਹੜਾ ਤੇਰਾ ਨੰਬਰ ਹੈ ਪੈਟਰਨ ਦਾ, ਤੂੰ ਚਲਾ ਨਹੀਂ ਸਕਦਾ ਮੋਟਰਸਾਈਕਲ, ਬਾਹਰ ਨਹੀਂ ਕੱਢ ਸਕਦਾ। ਇੱਥੇ ਕੋਈ ਚੋਰੀ, ਕੋਈ ਡਕੈਤੀ ਕਰਕੇ ਬੰਦਾ ਲੰਘ ਰਿਹਾ, ਅਸੀਂ ਨੰਬਰ ਨੋਟ ਕਰਨਾ, ਤੇਰਾ ਨੰਬਰ ਹੀ ਨਹੀਂ ਪੜਿਆ ਜਾ ਸਕਦਾ।
वो तो दूसरा रहेगा, वो तो इन्होंने।
ਨੰਬਰ ਨਹੀਂ, ਨੰਬਰ ਅਲਾਉਡ ਨਹੀਂ ਤੇਰੇ ਕੋਲ। ਜੇ ਕੋਈ ਲਾਇਸੈਂਸ ਹੈਗਾ ਤੇ ਆਰਸੀ ਇਹਦੀ ਲੈ, ਜਿਹੜਾ ਨੰਬਰ ਪਲੇਟ ਸਰ।
ਹੈਲਮਟ ਨਹੀਂ ਲਿਆ? ਹੈਲਮਟ ਕਾਹਤੇ ਲਿਆ? ਹੈਲਮਟ ਲੈ ਕੇ ਆਉਣਾ ਤੇ ਆਪਾਂ ਠੀਕ ਆ। ਸਰ, ਦੇ ਦਿਓ ਬਾਈਕ ਉੱਧਰ।
ਹੈਲਮਟ ਲਾਇਆ ਕਰੋ ਪੁੱਤ, ਸਭ ਤੋਂ ਬੰਦਾ ਚੋਰੀ ਚੋਰੀ ਵਾਲੇ ਕਰਦਾ ਰੋਡ ਐਕਸੀਡੈਂਟ ਤੋਂ ਬੰਦਾ ਇਹ ਜਿਹੜਾ
ਨਹੀਂ, ਹੈ ਹੀ ਜੈਨੂਨ, ਗਲਤ ਹੈ ਹੀ ਨਹੀਂ ਇਹ। ਲਓ ਜੀ।
ਬਿਲਕੁਲ ਬਿਲਕੁਲ ਨਹੀਂ ਹੈ ਤਾਂ ਇਹ ਰੋਡ ਤੇ ਵੈਸੇ ਵੀ ਹੁੰਦਾ, ਨੋ ਡਾਊਟ।
4।